ਪ੍ਰਧਾਨ ਜੀ, ਪਾਤੜਾਂ ਦੇ ਵਿੱਚ ਕਲੋਨੀਆਂ ਕੱਟੀਆਂ ਗਈਆਂ, ਸਾਰੇ ਰੋਡਾਂ ਦੇ ਉੱਪਰ ਕਲੋਨੀਆਂ ਕੱਟੀਆਂ ਹੋਈਆਂ। ਕੁਝ ਬਾਹਰੋਂ ਆਈਆਂ ਪਾਰਟੀਆਂ ਵੱਲੋਂ ਜ਼ਿਆਦਾਤਰ ਜਿਹੜੀਆਂ ਕਲੋਨੀਆਂ ਕੱਟੀਆਂ ਗਈਆਂ ਤੇ ਕਾਫੀ ਦਿਨਾਂ ਤੋਂ ਜਿਹੜਾ ਇਹਨਾਂ ਦੇ ਵਿੱਚ ਰੌਲਾ ਚੱਲ ਰਿਹਾ ਵੀ ਇਹ ਗੈਰ ਕਾਨੂੰਨੀ ਢੰਗ ਦੇ ਨਾਲ ਕੱਟੀਆਂ ਗਈਆਂ ਜਾਂ ਕੁਝ ਵੀ ਹੈ, ਕੀ ਮਾਮਲਾ ਕੀ ਹੈ?
ਮਾਮਲਾ ਸਾਰੀ ਤੁਹਾਡੀ ਵੀ ਨੌਲੇਜ 'ਚ ਆ ਜਾਏਗਾ ਬਹੁਤ ਜਲਦੀ। ਅਸੀਂ ਹਰ ਤਰ੍ਹਾਂ ਦੇ ਪੇਪਰ ਕਢਾਏ ਹੋਏ ਨੇ ਨਗਰ ਕੌਂਸਲ 'ਚੋਂ ਵੀ। ਬਾਕੀ ਜੋ ਇਹਨਾਂ ਨੇ ਕਲੋਨੀ, ਪਹਿਲਾਂ ਛੋਟੀ ਜਿਹੀ ਗੱਲ ਕਰੀ ਹੈ ਜਾਖਲ ਰੋਡ ਵਾਲੀ ਕਲੋਨੀ ਦੀ, ਇਹ ਕਲੋਨੀ ਵਾਲਿਆਂ ਨੇ 16 ਫੁੱਟ ਤੋਂ ਵੱਧ ਨਹਿਰੀ ਮਹਿਕਮਾ ਮਨਜ਼ੂਰੀ ਨਹੀਂ ਦਿੰਦਾ। ਇਹਨਾਂ ਨੇ 100 ਫੁੱਟ ਤੋਂ ਕਰੀਬ ਉਹ ਛੱਤ ਰੱਖਿਆ ਹੈ, ਰਸਤਾ ਬਣਾ ਰੱਖਿਆ ਹੈ। 60 ਫੁੱਟ ਤੋਂ ਘੱਟ ਮਨਜ਼ੂਰੀ ਪੁੱਡਾ ਨਹੀਂ ਦਿੰਦੀ। ਆਪਾਂ ਜੇ ਪਾਸ ਕਰਾਉਂਦੇ ਹਾਂ ਕਲੋਨੀ, 20 ਫੁੱਟ ਦੀ ਉਹ ਇਹਨਾਂ ਨੇ ਗਲੀ ਲਾ ਰੱਖੀ ਹੈ। ਬਾਕੀ ਦੂਜਾ ਜਿਹੜਾ ਕਰੋੜਾਂ ਰੁਪਈਆਂ ਦੇ ਇਹਨਾਂ ਨੇ ਮਾਈਨਿੰਗ ਵਿਭਾਗ ਨੂੰ ਠੱਗੀ ਲਾਈ ਹੈ, ਘੱਟੋ ਘੱਟ 1 ਫੁੱਟ ਦੀ ਵੱਧ ਤੋਂ ਵੱਧ ਇਹਨਾਂ ਰਾਇਲਟੀ ਭਰੀ ਹੈ, ਵੱਧ ਤੋਂ ਵੱਧ। ਇਹ ਜਿਹੜੀ ਵਿਕਟੋਰੀਆ ਇਨਕਲੇਵ ਹੈ, 1 ਫੁੱਟ ਤੋਂ ਵੱਧ ਇਹਨਾਂ ਰਾਇਲਟੀ ਨਹੀਂ ਭਰੀ ਤੇ ਮਿੱਟੀ ਪਈ ਹੈ 9 ਤੋਂ 10 ਫੁੱਟ। ਦੱਸੋ ਵੀ ਕਰੋੜਾਂ ਰੁਪਈਆਂ ਦਾ ਪੰਜਾਬ ਸਰਕਾਰ ਨੂੰ ਤੇ ਇਸੇ ਗੱਲ ਦਾ ਚੂਨਾ ਇਹਨਾਂ ਨੇ ਲਗਾਇਆ। ਹੋਰ ਦੱਸੋ।
ਪਿਛਲੇ ਸਾਲ ਰੌਲਾ ਪਿਆ, ਨਗਰ ਕੌਂਸਲ ਦੇ ਪ੍ਰਧਾਨ ਵੱਲੋਂ ਬਕਾਇਦਾ ਵੀਡੀਓ ਵੀ ਜਾਰੀ ਕੀਤੀ ਗਈ, ਉਹਨਾਂ ਵੱਲੋਂ ਉੱਥੇ ਜਾ ਕੇ ਬੋਰਡ ਵੀ ਲਾਏ ਗਏ ਸੀਗੇ ਕਿ ਜਿਹੜੀਆਂ ਕਲੋਨੀਆਂ ਇਹ ਗੈਰ ਕਾਨੂੰਨੀ ਹੈ, ਸ਼ਹਿਰ ਵਾਸੀ ਬਚ ਕੇ ਰਹਿਣ, ਇਹਨਾਂ ਦੇ ਵਿੱਚ ਕੋਈ ਵੀ ਪਲਾਟ ਨਾ ਖਰੀਦਣ। ਉਸ ਤੋਂ ਬਾਅਦ ਦੇ ਵਿੱਚ ਫਿਰ ਕਿਹਾ ਗਿਆ ਕਿ ਕਲੋਨੀਆਂ ਗੈਰ ਕਾਨੂੰਨੀ ਹੁਣ ਨਹੀਂ ਹੈਗੀਆਂ, ਅਪਰੂਵਡ ਹੋ ਚੁੱਕੀਆਂ, ਇਹਨਾਂ ਵੱਲੋਂ ਮਨਜ਼ੂਰੀ ਲਈ ਗਈ ਹੈ। ਇਹ ਮਾਮਲਾ ਕੀ ਹੈ ਅਸਲ ਦੇ ਵਿੱਚ, ਕਿਉਂ ਲੋਕਾਂ ਨੂੰ ਸ਼ਸ਼ੋਪੰਜ 'ਚ ਪਾਇਆ ਹੋਇਆ?
ਮਾਮਲਾ ਪ੍ਰਧਾਨ ਸਾਹਿਬ ਜਿਹੜੇ ਨੇ ਨਾ ਜੀ, ਜਿੱਦਣ ਵੀਡੀਓ ਉਹਨਾਂ ਨੇ ਆਪ ਹੀ ਵਾਇਰਲ ਕੀਤੀ ਹੈ। ਹੋ ਸਕਦਾ ਕੋਈ ਗੱਲ ਇਹਨਾਂ ਦੀ ਕੋਈ ਅੰਦਰ ਖਾਤੇ ਗੱਲ ਹੋ ਗਈ ਹੋਵੇ ਕਿਸੇ ਤਰੀਕੇ ਦੀ। ਉਸ ਤੋਂ ਬਾਅਦ ਇਹਨਾਂ ਨੇ ਅਪਰੂਵਡ ਕਰਤੀ ਕਲੋਨੀ। ਪਹਿਲਾਂ ਇੱਕ ਦਿਨ ਪਹਿਲਾਂ ਬੋਲ ਰਹੇ ਨੇ ਜੀ ਇਹ ਕਲੋਨੀਆਂ ਨਜਾਇਜ਼ ਨੇ। ਉਹ ਤੌਲੀਆ ਵੇਖ ਲਿਓ ਮਗਰ, ਤੌਲੀਆ ਵੀ ਉਹ ਅੱਜ ਵੀ ਸੀਟ ਤੇ ਉਹੀ ਤੌਲੀਆ ਹੈ। ਇਹਦਾ ਪ੍ਰਧਾਨ ਜੀ ਦੱਸ ਸਕਦੇ ਨੇ ਵੀ ਇਹ ਸੱਚ ਹੈਗਾ ਝੂਠ ਹੈ। ਬਾਕੀ ਜੇ ਕੋਈ ਅਪਰੂਵਡ ਹੋਈ ਨੇ ਕਲੋਨੀਆਂ ਦਾ ਪੇਪਰ ਵਿਖਾਣ ਵੀ ਕਿਹੜੀ ਕਲੋਨੀ ਅਪਰੂਵਡ ਹੋਈ ਹੈ। CLU ਤਾਂ ਤੁਸੀਂ ਵੀ ਕਿਸੇ ਕਲੋਨੀ ਦੀ ਲੈ ਸਕਦੇ ਹੋ। CLU ਤਾਂ ਆਪਾਂ ਜਿਵੇਂ ਕੋਈ ਵੀ ਕਿਸੇ ਚੀਜ਼ ਦੀ ਫੀਸ ਭਰਦੇ ਹਾਂ, ਲੱਖ ਰੁਪਏ ਫੀਸ ਹੁੰਦੀ, 5000 ਦੇ ਕੇ ਮੈਂ CLU ਕਰਾਂ ਦੇ ਦਿੰਦੇ ਨੇ। ਬਾਕੀ ਆਪਾਂ ਸ਼ਰਤਾਂ ਤੇ ਉੱਤੇ ਲਾਗੂ ਨਹੀਂ ਹੁੰਦੇ, ਜਿਵੇਂ ਹਸਪਤਾਲ ਬਣਾ, ਹਸਪੀਟਲ ਬਣਾਉਣਾ ਜਾਂ ਸਕੂਲ ਬਣਾਉਣਾ ਕਲੋਨੀ 'ਚ ਜਾਂ ਸੜਕਾਂ ਚੌੜੀਆਂ ਬਣਾਉਣੀਆਂ, ਮੁੜ ਕੇ ਕੋਈ ਬਣਾਉਂਦਾ ਨਹੀਂ। ਪਹਿਲਾਂ ਕਿਹੜੀ ਅਪਰੂਵਡ ਕਲੋਨੀ ਦੱਸੋ, ਕਿਹੜੀ ਅਪਰੂਵਡ ਕਲੋਨੀ ਪਾਤੜਾਂ 'ਚ ਕੱਟੀ ਹੈ? ਜਦੋਂ ਵੀ ਕੋਈ ਆਇਆ ਸਾਡੇ ਪਾਤੜਾਂ ਨੂੰ ਬਾਹਰੀ ਵਿਅਕਤੀ ਲੁੱਟ ਕੇ ਕਸੁੱਟ ਕੇ, ਪਟਿਆਲਿਓਂ ਆ ਗਿਆ ਕੋਈ, ਦਿੜਬਿਓਂ ਆ ਗਿਆ ਕੋਈ, ਕਿਤੋਂ ਆ ਗਿਆ, ਲੁੱਟ ਖਸੁੱਟ ਕੇ ਪਾਰ ਗਏ ਨੇ। ਕਿਸੇ ਨੇ ਮੁੜ ਕੇ ਕਿਸੇ ਨੇ ਕਿੰਨੇ ਪੁੱਛਿਆ ਵੀ ਅਪਰੂਵਡ ਹੈ? ਇੱਕ ਡੋਲੂ ਵਾਲੇ ਡੀਲਰ ਨੇ, ਇੱਕ ਦੋ ਜਿਹੜੇ ਡੀਲਰ ਨੇ, ਉਹਨਾਂ ਨੇ 15 ਕਰੋੜ ਤੋਂ ਵੱਧ ਕਮਿਸ਼ਨ ਕਮਾ ਲਈ ਹੈ। ਸਾਡੇ ਮਹਾਜਨ ਤਬਕਾ ਸਾਡੇ ਕੋਲ ਜਿਹੜੇ ਆ ਕੇ ਕਲਪਦੇ ਨੇ ਲੋਕ, ਜਿਨ੍ਹਾਂ ਦੀਆਂ ਅੱਜ ਰਜਿਸਟਰੀਆਂ ਨਹੀਂ ਹੋ ਰਹੀਆਂ। ਜਿਹੜੀ ਹੁਣ ਵਿਕਟੋਰੀਆ ਦੀ ਆਪਾਂ ਗੱਲ ਕਰਨਾ ਹੈ ਐਨਕਲੇਵ ਦੀ, ਵਿਕਟੋਰੀਆ ਐਨਕਲੇਵ ਕਲੋਨੀ ਜਿਹੜੀ, ਇਹ ਕਲੋਨੀ ਦੇ ਵਿੱਚ ਜਦੋਂ ਇਹਨਾਂ ਨੇ ਕਲੋਨੀ ਕੱਟੀ, 1 ਕਰੋੜ 60 ਕੁ ਲੱਖ ਰੁਪਏ ਹਿਸਾਬ ਨਾਲ ਜ਼ਮੀਨ ਲਈ ਸੀ ਇਹਨਾਂ ਨੇ। ਅੱਜ ਉਹ ਕਲੋਨੀ ਦੇ ਵਿੱਚ ਕਿਹੜਾ ਉੱਥੇ ਰਾਤ ਨੂੰ ਉਹ ਸੋਨਾ ਉੱਗ ਗਿਆ ਵੀ ਜਿਹੜੀ ਇੱਕ 30,000 ਨੂੰ ਗਜ, 25,000 ਨੂੰ 30 ਗਜ ਉਹ ਕਲੋਨੀ ਤੱਕ ਲੋਕਾਂ ਨੂੰ ਝਾਂਸੇ ਦੇ ਕੇ ਵੇਚ ਦਿੱਤੀ। ਲੋਕ ਕਲਪਦੇ ਫਿਰਦੇ ਨੇ, ਕੋਈ ਬਿਆਨਾ ਚੱਕੀ ਫਿਰਦਾ, ਰਜਿਸਟਰੀ ਨਹੀਂ ਹੋ ਰਹੀ ਕਿਸੇ ਦੀ, ਕੋਈ ਕੁਛ ਨਹੀਂ ਹੋ ਰਿਹਾ। ਇੱਕ ਇਹਨਾਂ ਨੇ ਹੋਰ, ਇੱਕ ਹਜੇ ਇੱਧਰੋਂ ਤਾਂ ਠੱਗੀ ਪੂਰੀ ਵੱਜੀ ਨਹੀਂ, ਨਾਲ ਦੀ ਨਾਲ MDB colony ਇੱਕ ਜਾਖਲ ਰੋਡ ਤੇ ਕੱਟ ਦਿੱਤੀ। ਉਹ ਕਲੋਨੀ ਕੱਟੀ, ਉੱਥੇ ਕਹਿੰਦੇ ਜੀ ਇੱਥੇ ਸ਼ੋਰੂਮ ਆਉਣਗੇ, ਤਕਰੀਬਨ ਵੀ ਮਾਲ ਆਉਣਗੇ ਬਹੁਤ ਵੱਡੇ ਵੱਡੇ, ਬੂਟਾਂ ਦੇ ਸ਼ੋਰੂਮ ਜੀ, ਕੱਪੜੇ ਦੇ ਵੱਡੇ ਸ਼ੋਰੂਮ ਜੀ, ਬ੍ਰਾਂਡਡ ਸ਼ੋਰੂਮ ਜੀ। ਲੋਕ ਗੱਲਾਂ 'ਚ ਆ ਗਏ। ਗੱਲਾਂ 'ਚ ਆਉਣ ਕੇ ਉਹਨਾਂ ਨੇ ਆਪਣਾ ਪੈਸਾ ਲਾਤਾ ਵੀ ਦਫ਼ਤਰ ਬਣਾਵਾ, ਇੱਥੇ ਖੁੱਲ੍ਹ ਜਾਣਗੇ, ਆਪਣੇ ਸ਼ੋਰੂਮ ਖੁੱਲ੍ਹ ਜਾਣਗੇ। ਉਸ ਤੋਂ ਬਾਅਦ ਅੱਜ ਉਹ ਵੀ ਕਲਪਦੇ ਫਿਰਦੇ ਨੇ ਵਿਚਾਰੇ, ਕਿਸੇ ਦਾ ਕੁਛ ਨਹੀਂ।
ਜਦੋਂ ਕਲੋਨੀ ਕੱਟੀ ਜਾਂਦੀ ਆ ਤਾਂ ਉਦੋਂ ਕਲੋਨੀ ਮਾਲਕਾਂ ਵੱਲੋਂ ਬੜੇ ਵੱਡੇ ਟੈਂਟ ਲਾ ਕੇ ਬਹੁਤ ਤਕੜਾ ਇੱਕ ਪ੍ਰੋਗਰਾਮ ਉਲੀਕਿਆ ਜਾਂਦਾ, ਕਿ ਉਹ ਲੋਕਾਂ ਨੂੰ ਗੁੰਮਰਾਹ ਕਰਨ ਦਾ ਕਰਕੇ ਕਰਿਆ ਜਾਂਦਾ ਸਾਰਾ?
ਬਿਲਕੁਲ ਜੀ ਬਿਲਕੁਲ, ਸ਼ੜਯੰਤਰ ਰਚਦੇ ਨੇ ਕੁਝ ਬੰਦੇ, ਮੇਨ ਜਿਹੜੇ ਡੀਲਰ ਨੇ ਸ਼ਹਿਰ ਦੇ, ਉਹ ਸ਼ੜਯੰਤਰ ਸਾਡੇ ਇੱਥੇ ਪ੍ਰਾਈਮ ਪਲਾਜ਼ਾ ਕਲੋਨੀ ਕੱਟੀ ਹੈ, ਉਹਨਾਂ ਨੇ ਵੀ ਕਦੀ ਇੱਥੇ ਕਈ ਮਨਸੂਰੀ ਪਾਰਟੀਆਂ ਕਰੋ ਜੀ, ਧੂਰੀ ਪਾਰਟੀਆਂ ਕਰੋ ਜੀ, ਕੁਝ ਬੰਦਿਆਂ ਨੂੰ ਅੱਗੇ ਲਾ ਕੇ ਮੇਨ ਜਿਹੜੇ ਬੰਦਿਆਂ ਨੂੰ ਉਹਨਾਂ ਦਾ ਵਿਖਾਉਂਦੇ ਇਹਨਾਂ ਨੇ ਸ਼ੋਰੂਮ 10 ਖਰੀਦ ਲਏ ਜੀ। ਅਗਲਾ ਸੋਚਦਾ ਵੀ 10 ਸ਼ੋਰੂਮ ਖਰੀਦ ਗਿਆ ਇਹ ਬੰਦਾ, ਇਹ ਬਣਾ ਗਿਆ ਕਰੋੜਾਂ ਰੁਪਈਏ, ਅਸੀਂ ਕਿਉਂ ਪਿੱਛੇ ਰਹਿ ਜਾਈਏ। ਲੋਕ ਜਿਹੜੇ ਸਾਡੇ ਵਰਗੇ ਜਾਂ ਤੁਹਾਡੇ ਵਰਗੇ ਲਾ ਲਓ ਮਾਤੜ, ਵਿਆਜ ਤੇ ਪੈਸੇ ਚੱਕ ਕੇ ਝਾਂਸੇ 'ਚ ਆ ਜਾਂਦੇ ਨੇ। ਆਹ ਗੱਲਾਂ ਨੇ ਇਹ ਨਾ ਬਹੁਤ ਤਗੜਾ। ਲੋਕ ਤਾਂ ਜੂਏ ਸੱਟਿਆਂ ਨੂੰ ਰੋਂਦੇ ਨੇ, ਜੂਆ ਸੱਟਾ ਅਸਲੀ ਤਾਂ ਇਹ ਹੈ, ਕੁਝ ਸਮਝ ਤੋਂ ਬਾਹਰ ਹੈ ਗੱਲ ਵੀ ਕਰੋੜਾਂ ਰੁਪਈਆ ਇੱਕ ਪੰਕੂ ਨਾਮ ਦਾ ਦਿੜਬੇ ਦਾ ਕੋਈ ਡੀਲਰ ਹੈ, ਪਤਾ ਨਹੀਂ ਖਰਬਾਂ ਰੁਪਈਆ ਸਾਡੇ ਪਾਤੜਾਂ 'ਚੋਂ ਹੀ ਲੈ ਗਿਆ ਉਹ।
ਤੁਹਾਡੇ ਵੱਲੋਂ ਆਉਣ ਵਾਲੇ ਦਿਨਾਂ ਦੇ ਵਿੱਚ ਇਸ ਸੰਬੰਧ ਦੇ ਵਿੱਚ ਕੀ ਸਟੈਪ ਚੱਕਿਆ ਜਾ ਰਿਹਾ, ਉਹਦੇ ਬਾਰੇ ਦੱਸੋ।
ਆਉਣ ਵਾਲੇ ਦਿਨਾਂ ਵਿੱਚ ਅਸੀਂ ਪਟੀਸ਼ਨ ਹਾਈ ਕੋਰਟ ਵਿੱਚ ਦਾਇਰ ਕਰਨ ਜਾ ਰਹੇ ਹਾਂ। ਇਹ ਸਾਰੀਆਂ ਕਲੋਨੀਆਂ ਦੇ ਜਿਨ੍ਹਾਂ ਨੇ ਵੀ ਇਹਨਾਂ ਨੇ ਆਪਣਾ ਗੋਰਖ ਧੰਦਾ ਇਹਨਾਂ ਨੇ ਚਲਾ ਰੱਖਿਆ, ਇਹਨਾਂ ਨੂੰ ਅਸੀਂ ਠੱਪ ਕਰਾ ਕੇ ਹੀ ਛੱਡਾਂਗੇ। ਅਸੀਂ ਇਨਕਮ ਟੈਕਸ ਡਿਪਾਰਟਮੈਂਟ ਦੇ ਵੀ ਧਿਆਨ 'ਚ ਲਿਆ ਰਹੇ ਹਾਂ ਗੱਲ ਵੀ ਜੋ ਵੀ ਇਹ ਨਾ ਅਸਲ ਦੇ ਵਿੱਚ ਕੁਝ ਇੱਕਾ ਦੁੱਕਾ ਅਫਸਰ ਨੇ ਜਿਹੜੇ ਇਹਨਾਂ ਦੀ ਮਿਲੀ ਭੁਗਤ ਦੇ ਵਿੱਚ ਹੈਗੇ ਨੇ, ਉਹਨਾਂ ਦੇ ਨਾਮ ਹੀ ਲੈਣ 'ਚ ਮੈਂ ਗੁਰੇਜ਼ ਨਹੀਂ ਕਰਾਂਗਾ, ਉਹ ਵੀ ਆਉਣ ਤੇ ਟਾਈਮ ਤੇ ਆਪਾਂ ਦੱਸਾਂਗੇ ਜ਼ਰੂਰ। ਬਹੁਤ ਜਲਦ ਤੁਹਾਨੂੰ ਪਤਾ ਲੱਗ ਜਾਏਗਾ, ਹਾਈ ਕੋਰਟ ਦੀਆਂ ਪੌੜੀਆਂ ਇਹਨਾਂ ਨੂੰ ਚੜ੍ਹਾਵਾਂਗੇ ਵੀ ਜੋ ਸਾਡੇ ਪਾਤੜਾਂ ਦੇ 20 ਸਾਲ ਸਾਡਾ ਪਾਤੜਾਂ ਪਛੜ ਚੁੱਕਾ, ਜਿਹੜੇ ਹਿਸਾਬ ਨਾਲ ਸਾਡੇ ਪਾਤੜਾਂ ਚੋਂ ਰੁਪਈਆ ਲੈ ਗਏ ਨੇ, 20 ਸਾਲ ਕੋਈ ਮਹਾਜਨ ਤਬਕਾ ਲਾ ਲਓ ਜਾਂ ਦੂਜੇ ਕੋਈ ਵਪਾਰੀ ਬੰਦਾ ਆਪਣੇ ਪੈਰਾਂ ਤੇ ਖੜ੍ਹ ਨਹੀਂ ਸਕਦਾ।